ਇੱਕ ਆ ਜੀਤ ਵਾਲੇ ਮੁੰਡੇ ਦਾ ਨੰਬਰ ਲੈ ਲਓ, ਚੁਰਾਨਵੇਂ ਛੇ ਬਵੰਜਾ ਚੌਦਾਂ ਅੱਠ ਉਨਾਨਵੇਂ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਰੋਡ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਨਐਚਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾ ਪਰਚੀ ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਇਹ ਲੜਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਇਹ ਲੜਦੇ ਲੋਕ। ਰੋਡ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਮੋਗਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਨਤਾ ਨੂੰ ਲਾਰੇ ਲਾਉਣ ਵਾਲਾ ਡੀਸੀ ਮੁਰਦੇ ਇਹਦਾ ਰਹੇ ਕੱਖ ਨਾ, ਰਹੇ ਕੱਖ ਨਾ, ਰਹੇ ਕੱਖ ਨਾ। ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਪ੍ਰਸ਼ਾਸਨ ਦੇ ਡੀਸੀ ਦਾ ਦੀਵਾ ਹੀ ਬੋਲੋ, ਦੀਵਾ ਹੀ ਬੋਲੋ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਨਐਚ ਮੁਰਦਾਬਾਦ।
ਪੱਚੀ ਹਜ਼ਾਰ, ਵੀਹ ਹਜ਼ਾਰ, ਚੌਦਾਂ, ਤੇਰਾਂ, ਛੇ, ਚਾਰ ਹਜ਼ਾਰ।
ਹਾਂ, ਪੰਜਾਬੀ ਨਹੀਂ ਲਿਖੀ, ਧੂਰੀ ਵਾਲੇ ਕੀ ਹੋ ਗਿਆ ਇੱਥੇ? ਬਾਈ ਆ ਤੇ ਕਰ ਲਈਏ ਬੇਟਾ। ਹਾਂ, ਆ ਜਾਓ ਜੀ, ਇੱਕ ਦੋ ਬੰਦੇ ਆਪਾਂ ਕਰ ਲਈਏ।
ਇੱਥੇ ਕਰ ਲਈਏ।
ਝੰਡੇ 'ਚ ਗੱਲ ਮਗਰ।
ਹਾਂਜੀ, ਮੈਂ ਗੁਰਦੇਵ ਸਿੰਘ ਸ਼ਾਹਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਮੋਗਾ ਜੀ। ਤੇ ਵੀ ਇਹ ਆ ਜਿਹੜਾ ਕਿ ਚੌਦਾਂ ਪੰਦਰਾਂ ਤੋਂ ਆਹ ਜਿਹੜਾ ਰੋਡ ਐਨ ਐਚ ਵਾਲੇ ਬਣਾ ਰਹੇ ਸੀਗੇ ਔਰ ਮਾਛੀਕੇ ਪਿੰਡ ਦੇ ਲੋਕਾਂ ਨੇ ਉਦੋਂ ਆਪਦੀ ਮੰਗ ਰੱਖੀ ਸੀ ਵੀ ਉੱਥੇ ਪੁਲ ਬਣਾਇਆ ਜਾਵੇ ਔਰ ਪ੍ਰਸ਼ਾਸਨ ਤੇ ਡੀਸੀ ਮੋਗਾ ਇਹ ਗ- ਮੰਗ ਉਹਨਾਂ ਦੀ ਜਾਇਜ਼ ਸੀਗੀ, ਮੰਨਿਆ ਹੋਇਆ ਸੀ ਕਿਆ। ਬਾਕੀ ਅੱਜ ਚੌਵੀ ਹੋ ਗਿਆ ਵਾ ਤੇ ਆਹ ਜਿਹੜਾ ਟੂਲ ਪਲਾਜ਼ਾ ਵਾ ਇਹ ਪਰਸੋਂ ਦਾ ਇਹਨਾਂ ਨੇ ਚਾਲੂ ਕਰ ਦਿੱਤਾ ਵਾ ਤੇ ਜਿਹੜਾ ਟੂ- ਉੱਥੇ ਪੁਲ ਸੀਗਾ ਉਹ ਮੰਗ ਉਹਨਾਂ ਦੀ ਅਧੂਰੀ ਰਹਿ ਗਈ ਆ। ਉਹ ਫਿਰ ਅ, ਪਿੰਡਾਂ ਵਾਲੇ ਲੋਕ ਆ ਜਿਹੜੇ ਅੱਜ ਇੱਥੇ ਆ ਟੂਲ ਪਲਾਜ਼ਾ ਜਿਹੜਾ ਵਾ ਫ੍ਰੀ ਕਰਕੇ ਬੈਠੇ ਹੋਏ ਆ। ਉਹਨਾਂ ਚਿਰ ਤੱਕ ਇਹ ਸਾਡਾ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਤ- ਤੱਕ ਸਾਡੀ ਉਹਦਾ ਇਹ, ਪੁਲ ਆ ਮਾਛੀਕੇ ਉੱਥੇ ਬਣਾਇਆ ਨਾ ਜਾਊ ਜਿੰਨਾ ਚਿਰ।
ਸਰਬਜੀਤ ਸਿੰਘ ਮਾਛੀਕੇ ਜੀ। ਇਹ ਨੈਸ਼ਨਲ ਹਾਈਵੇ ਤੇ ਜਿਹੜਾ ਇਹ ਰੋਡ ਦਾ ਕੰਮ ਸਟਾਰਟ ਹੋਇਆ ਚੌਦਾਂ ਪੰਦਰਾਂ ਤੋਂ ਹੋਇਆ ਸੀ, ਦੋ ਹਜ਼ਾਰ ਚੌਦਾਂ ਪੰਦਰਾਂ ਤੋਂ। ਅਸੀਂ ਉਦੋਂ ਤੋਂ ਲੈ ਕੇ ਜਿਹੜਾ ਪ੍ਰਸ਼ਾਸਨ ਨਾਲ ਮੀਟਿੰਗਾਂ, ਜੋ ਕੁਛ ਮੰਗਿਆ ਇਹਨਾਂ ਨੇ, ਅਸੀਂ ਲਿਖਤੀ ਰੂਪ ਦਿੰਦੇ ਆ ਰਹੇ ਹਾਂ। ਡੀਸੀ ਮੋਗਾ ਨੇ ਸਾਨੂੰ ਜਿਹੜਾ ਵਾਅਦਾ ਕੀਤਾ ਸੀ, ਅ, ਅਸੀਂ ਸਾਲ ਭਰ ਮਾਛੀਕੇ ਜਿਹੜਾ ਰੋਡ ਦੇ ਵਿੱਚ ਧਰਨਾ ਲਾ ਕੇ ਬੈਠੇ ਰਹੇ ਹਾਂ ਕਿ ਡੇਢ ਸਾਲ ਬਾਅਦ ਤੁਹਾਡਾ ਪੁਲ ਬਣ ਜੂ, ਉਹ ਨਹੀਂ ਬਣਿਆ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਇਹ ਟੋਲ ਪਲਾਜ਼ਾ, ਜਿੱਥੇ ਇੱਕ ਪਾਸੇ ਸਰਕਾਰ ਕਹਿ ਰਹੀ ਵੀ ਟੋਲ ਪਲਾਜ਼ੇ ਅਸੀਂ ਚੱਕ ਦੇਣੇ ਆ, ਤੇ ਇਹ ਨਵਾਂ ਜਿਹੜਾ ਉਹਨਾਂ ਨੇ ਲਾਤਾ ਵਾ। ਜਦੋਂ ਇਹ ਬਣ ਰਿਹਾ ਸੀ, ਅਸੀਂ ਉਦੋਂ ਵੀ ਇੱਕ ਦਿਨ ਦਾ ਇੱਥੇ ਧਰਨਾ ਲਾ ਕੇ, ਸੰਕੇਤਕ ਧਰਨਾ ਲਾ ਕੇ ਕਿਹਾ ਸੀ ਵੀ ਜਿੰਨਾ ਚਿਰ ਮਾਛੀਕੇ ਪੁਲ ਨਹੀਂ ਬਣ ਜਾਂਦਾ, ਇਹਦੀ ਜਿਹੜੀ ਪਰਚੀ ਆ ਉਹ ਨਹੀਂ ਲੱਗਣ ਦਿਆਂਗੇ। ਸੋ ਇਹ ਪਰਸੋਂ ਇਹਨਾਂ ਨੇ ਸਟਾਰਟ ਕਰਿਆ ਸੀ, ਪਰਸੋਂ ਵੀ ਆ ਕੇ ਗਏ ਆ। ਕੱਲ੍ਹ ਦਾ ਇਹਨਾਂ ਨੇ ਸਾਥੋਂ ਸਮਾਂ ਮੰਗਿਆ ਸੀ, ਪਰ ਇਹਨਾਂ ਨੇ ਕੱਲ੍ਹ ਸਾਰੀ ਦਿਹਾੜੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਅੱਜ ਅਸੀਂ ਜਿਹੜਾ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਜਿਹੜਾ ਇਹ ਇਹਦੀ ਪਰਚੀ ਫ੍ਰੀ ਕੀਤੀ ਆ। ਇਹ ਪਰਚੀ ਉਦੋਂ ਤੱਕ ਫ੍ਰੀ ਰਹੂ ਜਦੋਂ ਤੱਕ ਜਿਹੜਾ ਹੈਗਾ ਮਾਛੀਕੇ ਜਿਹੜਾ ਪੁਲ ਨਹੀਂ ਬਣ ਜਾਂਦਾ।
ਇਹ ਕੀ ਗੱਲ ਹੈ, ਟੋਲ ਦਾ ਵੀ ਵਿਰੋਧ ਹੋ ਰਿਹਾ ਗੱਲ?
ਟੋਲ ਦਾ ਵੀ ਜਿਹੜੇ ਨੇੜੇ ਵਾਲੇ ਪਿੰਡ ਆ ਸਾਰੇ ਵਿਰੋਧ ਕਰ ਰਹੇ ਆ, ਕਿਉਂਕਿ ਅੱਗੇ ਜਿਹੜਾ ਇਹਨਾਂ ਦਾ ਦਾਇਰਾ ਸੀ ਵੀਹ ਕਿਲੋਮੀਟਰ ਤੱਕ ਦਾ ਸੀਗਾ, ਪਰ ਇਹਨਾਂ ਨੇ ਉਹ ਜਿਹੜਾ ਲੁੱਟ ਦਾ ਨਵਾਂ ਤਰੀਕਾ ਬਣਾ ਲਿਆ। ਜਿਹੜੇ ਲੋਕਲ ਪਿੰਡ ਹੈਗੇ ਆ ਉਹਨਾਂ ਦਾ ਕੋਈ ਤਿੰਨ ਸੌ ਚਾਲੀ ਰੁਪਏ ਦਾ ਪਾਸ ਬਣੂਗਾ ਤਾਂ ਉਹ ਲੰਘਣਗੇ, ਨਹੀਂ ਉਹਨਾਂ ਨੂੰ ਵੀ ਟੋਲ ਲੱਗੂਗਾ। ਜਿਹੜੇ ਲੋਕ ਇੱਥੋਂ ਘਰੋਂ ਨਿਕਲ ਕੇ ਸੜਕ ਤੇ ਚੜ੍ਹਦੇ ਆ ਉਹਨਾਂ ਨੂੰ ਵੀ ਟੋਲ ਲੱਗੂਗਾ। ਇਹ ਵੀ ਇਹਨਾਂ ਦੇ ਬਹੁਤ ਜ਼ਿਆਦਾ ਗਾ- ਮੇਰੇ ਪਿੰਡੋਂ ਬੰਦਾ ਆਇਆ, ਅ, ਢਿੱਲਵੀਂ ਗਿਆ ਤੇ ਚਾਰ ਸੌ ਤੇ ਸੱਠ ਰੁਪਏ ਉਹਨੂੰ ਇਹਨਾਂ ਨੇ ਜਿਹੜੀ ਪਲਾਂਟੀ ਲਾਈ ਆ।
ਹਾਂ, ਅ, ਬਲਾਕ ਵਨ ਮੋਗਾ, ਮੈਂ ਜਗਤਾਰ ਸਿੰਘ ਮੱਦੋਕੇ। ਅੱਜ ਅਸੀਂ ਵੀਰ ਜੀ ਐਨ ਐਚ ਏ ਇਹ ਟੂਲ ਪਲਾਜ਼ੇ ਤੇ ਆਏ ਆ। ਸਾਡੀ ਮੰਗ ਸੀਗੀ ਮਾਸੀਕੇ ਵਾਲੇ ਪੁਲ ਦੀ, ਉਹ ਇਹ ਪੁਲ ਬਣ ਨਹੀਂ ਰਿਹਾ। ਇਸ ਮੰਗ ਨੂੰ ਲੈ ਕੇ ਅਸੀਂ ਇੱਥੇ ਧਰਨਾ ਲਾਇਆ। ਸਾਡੀਆਂ ਬੀਬੀਆਂ ਦੀ ਬਹੁਤ ਵੱਡੀ ਗਿਣਤੀ ਸੀਗੀ, ਹੁਣ ਚਲੋ ਉਹ ਚਲੀਆਂ ਗਈਆਂ, ਹੁਣ ਸਾਰੇ ਚਲੇ ਗਏ ਪਿੰਡਾਂ ਨੂੰ, ਜਿਹੜੇ ਰਹਿਣ ਵਾਲੇ ਉਹ ਰਹਿਣਗੇ ਰਾਤ ਨੂੰ। ਇਸ ਕਰਕੇ ਇਹਨੇ ਜਿਹੜੀ ਸਾਡੀ ਮੰਗ ਆ, ਬਾਰ-ਬਾਰ ਅਸੀਂ ਲਿਖਤੀ ਰੂਪ ਚ ਡੀਸੀ ਤੱਕ ਵੀ ਦਿੱਤੀ ਆ। ਜਿੰਨਾ ਚਿਰ ਸਾਡੀ ਇਹ ਮੰਗ ਪੂਰੀ ਨਹੀਂ ਹੁੰਦੀ, ਉਹਨਾਂ ਚਿਰ ਟੂਲ ਪਲਾਜ਼ਾ ਅਸੀਂ ਚੱਲਣ ਨਹੀਂ ਦੇਣਾ। ਪ੍ਰਸ਼ਾਸਨ ਨਹੀਂ ਸੁਣ ਰਿਹਾ, ਸਾਡਾ ਡੀਸੀ ਨਹੀਂ ਸੁਣ ਰਿਹਾ, ਐਸਐਸਪੀ ਤੱਕ ਸਾਰੀਆਂ ਇਹ ਸਾਡੀਆਂ ਮੰਗਾਂ ਚੱਲੀਆਂ ਗਈਆਂ, ਪਰ ਕੋ- ਇਹ ਬਿਲਕੁਲ ਨਹੀਂ ਸਾਡੀ ਕੋਈ ਮੰਗ ਇਹਨਾਂ ਨੇ ਮੰਨੀ। ਪਰ ਉੱਥੇ ਜੀ ਮੌਤਾਂ ਹੁੰਦੀਆਂ, ਪਿੰਡ ਅੱਧਾ ਪਿੰਡ ਮਾਸੀਕੇ ਦੂਏ ਹੱਥ- ਇੱਕ ਹੱਥਾਂ ਤੇ ਅੱਧਾ ਵੰਡਿਆ ਹੋਇਆ, ਜਾਣੀ ਅੱਧੋ ਅੱਧੀ। ਬੱਚੇ ਸਕੂਲ ਜਾਂਦੇ, ਬੱਚਿਆਂ ਦੀਆਂ ਵੀ ਮੌਤਾਂ ਹੋਈਆਂ, ਮਾਪੇ ਛੱਡਣ ਜਾਂਦੇ ਨਾਲ ਉਹਨਾਂ ਦੀਆਂ ਵੀ ਮੌਤਾਂ ਹੋਈਆਂ। ਲਗਭਗ ਜਿੰਨੀਆਂ ਅਸੀਂ ਦੇਖੀਆਂ ਵੀ ਪੰਦਰਾਂ ਵੀਹ ਮੌਤਾਂ ਤਾਂ ਅਸੀਂ ਦੇਖ ਲਈਆਂ, ਪਰ ਬਾਰ-ਬਾਰ ਅਸੀਂ ਮੰਗ ਕੀਤੀ ਆ ਤੇ ਇਸ ਕਰਕੇ ਭਰਾਵੋ ਉਹ ਨਹੀਂ ਮੰਨਦੇਗੇ। ਜਿੰਨਾ ਚਿਰ ਇਹ ਸਾਡਾ ਪੁਲ ਨਹੀਂ ਬਣਦਾ, ਇਹ ਪਰਚੀ ਇਹ ਜ਼ੋਰ ਲਾ ਲੈਣ, ਸਾਨੂੰ ਡਾਂਗ ਨਾ ਠਾ ਲੈਣ ਜਾਂ ਮੈਂ ਮਰਜ਼ੀ, ਪਰ ਅਸੀਂ ਉੱਠਾਂਗੇ ਨਹੀਂ ਜਿੰਨਾ ਚਿਰ ਉਹ ਮਤਲਬ ਸਾਡਾ ਪੁਲ ਨਾ ਬਣੂ। ਅਸੀਂ ਐਡੂ ਵੱਡੀ ਗਿਣਤੀ 'ਚ ਕਰਾਂਗੇ, ਅਸੀਂ ਸਾਰਾ ਪੰਜਾਬ ਇੱਥੇ ਝੋਕ ਦਿਆਂਗੇ ਜੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰੂਗਾ।
ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ, ਡੇਢ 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 ਕਿਲੋਮੀਟਰ।
ਹਾਂਜੀ, ਤਿੰਨ ਡੇਢ ਡੇਢ ਕਿਲੋਮੀਟਰ, ਤਿੰਨ ਕਿਲੋਮੀਟਰ ਹੈ ਜੀ ਉਹ। ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜੀ ਪੰਜਾਬ।